ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਨਿੱਘ ਮਾਣਦੇ ਪਏ ਹਾਂ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਵੱਲੋਂ ਇਸ ਨਗਰ ਦੇ ਵਿੱਚ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਦੀ ਯਾਦ 'ਚ ਬੜੀ ਚੜ੍ਹਦੀ ਕਲਾ ਦਾ ਸਮਾਗਮ ਕਰਾਇਆ ਗਿਆ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ, ਉਹ ਯੋਧੇ ਸ਼ਹੀਦ ਹੋਏ ਆ, ਜਿਨ੍ਹਾਂ ਦਾ ਸਾਰਾ ਸਰਬੰਸ, ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਸ਼ਹੀਦ ਹੋਇਆ ਹੈ। ਦੋ ਪੁੱਤਰ ਉਹਨਾਂ ਦੇ ਸਰਸਾ ਤੇ ਸ਼ਹੀਦ ਹੋਏ, ਜੋ ਚਮਕੌਰ ਦੀ ਗੜ੍ਹੀ ਦੇ ਵਿੱਚ। ਦੇਖੋ, ਸਾਰਿਆਂ ਨੂੰ ਆਪਾਂ ਨੂੰ ਧਿਆਨ ਦੇਣ ਦੀ ਲੋੜ ਬੜੀ ਵੱਡੀ। ਦੇਖੋ, ਖਾਲਸਾ ਪੰਥ ਜਾਤਾਂ ਪਾਤਾਂ ਤੋਂ ਮੁਕਤ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਖਤਮ ਕਰਕੇ ਖਾਲਸਾ ਪੰਥ ਸਜਾਇਆ ਸੀ। ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਇਨ ਮੋਹ ਸੇ ਗਰੀਬ ਕਰੋਰ ਪਰਿਆ ਹੈ। ਇਨ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦੀ ਜੇ ਆਪਾਂ ਕੁਰਬਾਨੀ ਵੇਖੀਏ, ਉਹੋ ਜਿਹੇ ਯੋਧੇ ਜਰਨੈਲ ਦੀ, ਜਿਨ੍ਹਾਂ ਨੇ ਆਪਣੇ ਗੁਰੂ ਦਾ ਸੀਸ ਲਿਆਉਣ ਵਾਸਤੇ ਆਪਣੇ ਪਿਤਾ ਦਾ ਸੀਸ ਲਾਇਆ, ਆਪਣੇ ਪਿਤਾ ਦਾ ਸੀਸ ਲੈ ਕੇ ਲਾ ਕੇ ਉੱਥੇ, ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲਿਆਏ। ਦੇਖੋ, ਸਾਰੇ ਆਪਾਂ ਬੈਠੇ ਕਿਉਂਕਿ ਤੁਸੀਂ ਉਹਨਾਂ ਦੇ ਵਾਰਸ ਜੇ। ਜੇ ਤੁਹਾਡੇ 'ਚ ਉਹਨਾਂ ਦਾ ਬਲੱਡ ਆ, ਤੁਹਾਡੇ 'ਚ ਉਹਨਾਂ ਦਾ ਖੂਨ ਹੈ, ਤੇ ਦੇਖੋ ਕਿਹੜਾ ਖੂਨ ਹੋਏਗਾ ਬਾਬਾ ਜੀਵਨ ਸਿੰਘ ਦਾ, ਜਿਨ੍ਹਾਂ ਨੇ ਆਪਣੇ ਪਿਤਾ ਦਾ ਸੀਸ ਕੱਟ ਕੇ ਆਪਣੇ ਗੁਰੂ ਲਈ ਲਾਤਾ। ਇਸ ਕਰਕੇ ਆਪਾਂ ਬੜੀ ਚੜ੍ਹਦੀ ਕਲਾ 'ਚ ਰਹਿ ਕੇ ਇਹੋ ਜਿਹੇ ਯੋਧੇ ਜਰਨੈਲਾਂ ਦੇ ਜਿਹੜੇ ਦਿਹਾੜੇ ਮਨਾਉਂਦੇ ਆ, ਚਾਹੇ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਈਏ ਜਾਂ ਸ਼ਹੀਦੀ ਦਿਹਾੜਾ ਮਨਾਈਏ ਜਾਂ ਉਹਨਾਂ ਦੀ ਯਾਦ 'ਚ ਮਨਾਈਏ। ਦੇਖੋ, ਕੋਈ ਕੌਮ ਉਦੋਂ ਖਤਮ ਹੋ ਜਾਂਦੀ ਜਦੋਂ ਆਪਣਾ ਇਤਿਹਾਸ ਭੁੱਲ ਜਾਂਦੀ ਹੈ। ਕਿੱਡਾ ਵੱਡਾ ਚਮਕੌਰ ਦੀ ਗੜ੍ਹੀ ਦਾ ਐਡਾ ਵੱਡਾ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸ਼ਹੀਦ ਹੋਏ, ਸੱਤ ਮੰਜ਼ਲਾ ਉੱਥੇ ਉਹਨਾਂ ਦਾ ਸਥਾਨ ਬਣਿਆ ਹੋਵੇ, 150 ਸਾਲ ਤੋਂ ਆਪਣੇ ਪਰਿਵਾਰ ਸੇਵਾ ਕਰ ਰਹੇ ਆ, ਦਲ ਪੰਥ ਉਸ ਸਥਾਨ ਦੀ ਸੇਵਾ ਕਰ ਰਿਹਾ ਹੈ, 125 ਫੁੱਟ ਦਾ ਨੀਲਾ ਨਿਸ਼ਾਨ ਝੂਲਦਾ ਉੱਥੇ, ਆਪਣੇ ਪਰਿਵਾਰ ਬੈਠੇ ਹੋਏ ਆ। ਤੇ ਅੱਜ ਕੌਮ ਸਾਡੀ ਕਿੱਥੇ ਖੜੀ ਆ? ਜਿਹੜੇ ਵੀ ਇਤਿਹਾਸਕਾਰ ਨੇ, ਜਿੰਨੇ ਵੀ ਕੋਈ ਜਥੇਬੰਦੀਆਂ ਦੇ ਮੁਖੀ ਆ, ਸਭ ਤੋਂ ਪਹਿਲਾਂ ਤਾਂ ਇਹ ਗੱਲ 'ਚ ਧਿਆਨ ਲੈ ਆਉਣ। ਦੇਖੋ, ਬਾਬਾ ਜੀਵਨ ਸਿੰਘ ਦਾ ਸ਼ਹੀਦੀ ਸਥਾਨ ਹੈ, ਪੰਥ ਸੇਵਾ ਕਰ ਰਿਹਾ ਹੈ, ਕੌਮ ਸੇਵਾ ਕਰ ਰਹੀ ਆ। ਕੋਈ ਵੀ ਬੰਦਾ ਸ਼ਹੀਦੀ ਸਥਾਨ ਵਾਲੇ ਵਿਵਾਦ 'ਚ ਨਾ ਪਵੇ।
ਕਿਉਂਕਿ ਜਿਹਨੂੰ ਲੋੜ ਹੈ ਸਾਡੇ ਨਾਲ ਵਿਚਾਰ ਕਰੇ, ਜਿਹਨੇ ਕੋਈ ਗਲਤ ਬਿਆਨ ਦਿੱਤਾ ਇਸ ਵਿਵਾਦ ਤੇ ਵੀ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਨਹੀਂ, ਉਹ ਆਪਣੇ ਆਪ ਤੇ ਧਿਆਨ ਦੇਵੇ, ਭਾਵੇਂ ਐਸਜੀਪੀਸੀ ਹੋਵੇ, ਭਾਵੇਂ ਕੋਈ ਸੰਸਥਾ ਹੋਵੇ, ਭਾਵੇਂ ਕੋਈ ਮੁਖੀ ਹੋਵੇ, ਕਿਉਂਕਿ ਇਸ ਕਰਕੇ ਸਾਰੇ ਪੰਥ ਨੂੰ ਇਕੱਠੇ ਹੋਣ ਦੀ ਲੋੜ ਹੈ। ਦੇਖੋ, ਸਾਡੀਆਂ ਬੜੀਆਂ ਜਥੇਬੰਦੀਆਂ ਨੇ ਇਸ ਟਾਈਮ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦੇ ਦਲ ਦੀਆਂ ਰੰਗਰੇਟਾ ਜਥੇਬੰਦੀਆਂ 25-30 ਆ, ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲਦੀ ਆ ਰਹੀ ਹੈ ਤੇ ਮਹਾਰਾਜ ਹੋਰ ਕਿਰਪਾ ਕਰੇ, ਚੜ੍ਹਦੀ ਕਲਾ 'ਚ ਚੱਲਣ। ਤੇ ਪਰ ਆਪਾਂ ਨੂੰ ਅੱਜ ਕੌਮ ਨੂੰ ਇਕੱਠੇ ਹੋ ਕੇ, ਜਿੱਥੇ ਆਪਾਂ ਨੂੰ ਬਾਬਾ ਜੀਵਨ ਸਿੰਘ ਵਰਗੇ ਜਰਨੈਲ ਯੋਧੇ ਦਾ ਚਮਕੌਰ ਗੜ੍ਹੀ ਚੋਂ ਨਾਂ ਕੱਢਿਆ ਗਿਆ, ਧਿਆਨ ਦਿਓ ਸਾਰੇ। ਦੇਖੋ, ਆਪਾਂ ਨਹੀਂ ਬੋਲਦੇ, ਨਾ ਉੱਥੋਂ ਦੇ ਕੋਈ ਮੁਖੀ ਬੋਲਦਾ ਹੈ। ਐਡੇ ਵੱਡੇ ਯੋਧੇ ਜਰਨੈਲ ਦਾ ਨਾਂ ਕੱਢਣਾ ਚਮਕੌਰ ਗੜ੍ਹੀ ਚੋਂ ਕੋਈ ਛੋਟੀ ਮੋਟੀ ਗੱਲ ਨਹੀਂ। ਜੇ ਅੱਜ ਤੁਸੀਂ ਨਾ ਜਾਗ ਸਕੇ, ਜੇ ਅੱਜ ਸਾਡੀਆਂ ਜ਼ਮੀਰਾਂ ਮਰ ਗਈਆਂ, ਤੇ ਸਾਡੀਆਂ ਜ਼ਮੀਰਾਂ ਕਦੀ ਨਹੀਂ ਜਾਗਣੀਆਂ। ਸਾਰੇ ਆਪਾਂ ਇਕੱਠੇ ਹੋ ਕੇ ਦੇਖੋ, ਆਪਾਂ ਐਸਜੀਪੀਸੀ ਹੋਵੇ, ਚਾਹੇ ਕੋਈ ਸੰਤ ਸਮਾਜ ਹੋਵੇ, ਕੋਈ ਸੰਤ ਹੋਵੇ, ਜਿੱਥੇ ਉਹਨਾਂ ਨੂੰ ਆਪਣੇ ਕੰਮ ਦੀ ਲੋੜ ਹੈ, ਉੱਥੇ ਉਹਨਾਂ ਲਈ ਸਾਰੇ ਮਤੇ ਪਾਸ ਹੁੰਦੇ ਆ। ਕੀ ਸਾਡੀਆਂ ਜ਼ਮੀਰਾਂ ਮਰੀਆਂ ਹੋਈਆਂ? ਆ ਤੁਸੀਂ 4 ਦਿਨ ਪਹਿਲਾਂ ਵੇਖਿਆ, ਤੁਸੀਂ ਐਸਜੀਪੀਸੀ ਧਾਮੀ ਸਾਹਿਬ ਗਏ ਉੱਥੇ, ਜਿੱਥੇ ਆ ਦਰਬਾਰ ਦਾ ਰੌਲਾ ਚੱਲਦਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਾ, 359 ਸਰੂਪ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਉੱਥੇ ਪੁੱਛਿਆ ਗਿਆ ਵੀ ਕਿੱਥੋਂ ਦਰਬਾਰ ਸਾਹਿਬ ਆਏ ਆ। ਸਭ ਤੋਂ ਵੱਡਾ ਤੇ ਉੱਥੇ ਮੁੱਦਾ ਹੈ, ਧਾਮੀ ਸਾਹਿਬ ਉੱਥੇ ਗਏ ਆ ਜਾਂ ਐਸਜੀਪੀਸੀ ਦੇ ਪ੍ਰਧਾਨ ਗਏ ਆ, ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਗਏ ਸੀ ਤੇ ਜਾਂ ਜਿਹੜੀ ਉੱਥੇ ਮਜ਼ਾਰ ਬਣੀ ਸੀ, ਤੁਸੀਂ ਉੱਥੇ ਨਮਸਕਾਰ ਕੀਤੀ। ਸੰਗਤ ਜੀ, ਧਿਆਨ 'ਚ ਇਹ ਵੀ ਗੱਲ ਬੜੀ ਵੱਡੀ ਜ਼ਰੂਰੀ, ਤੁਸੀਂ ਲਾਈਵ ਚਲਾ ਰਹੇ ਜੇ, ਇਹ ਅਸੀਂ ਐਸਜੀਪੀਸੀ ਨੂੰ ਵੀ ਪੁੱਛ ਸਕਦੇ ਆ ਕਿ ਸਾਡੀ ਕੌਮ ਨੂੰ ਮਜ਼ਾਰਾਂ ਦੇ ਕੋਲ ਪ੍ਰਕਾਸ਼ ਕਰਨ ਦਾ ਅਲਾਉ ਹੈ ਕਿ ਗਾਂਹ ਅਸੀਂ ਕਾਨੂੰਨ ਬਣਾ ਸਕਦੇ ਆ? ਇਹ ਬੜਾ ਵੱਡਾ ਮੁੱਦਾ ਹੈ। ਅੱਜ ਸਾਡੇ ਜਿੰਨੇ ਪੰਥ ਦੇ ਕਈ ਢਾਡੀ ਅੱਜ ਗੀਤ ਗਾ ਰਹੇ ਰਾਜਾ ਸਾਹਿਬ ਦੇ ਨਾਂ ਤੇ। ਦੇਖੋ, ਜੇ ਤੇ ਉਹ ਗੁਰਸਿੱਖ ਆ, ਜੇ ਉਹ ਅੰਮ੍ਰਿਤਧਾਰੀ ਆ, ਜਾਂ ਪੰਥ ਲਈ ਕੋਈ ਬੜੀ ਵੱਡੀ ਕੁਰਬਾਨੀ ਆ, ਤੇ ਫਿਰ ਢਾਡੀ ਪ੍ਰਚਾਰਕ ਗੀਤ ਗਾ ਸਕਦੇ ਆ। ਇਹ ਢਾਡੀ ਹੋਏ, ਜਿੰਨੇ ਕਥਾਵਾਚਕ ਹੋਏ, ਜਾਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸੋਹਲੇ ਗਾਈਏ ਅਸੀਂ, ਜਾਂ ਯੋਧੇ ਜਰਨੈਲਾਂ ਦੀਆਂ ਵਾਰਾਂ ਗਾਈਏ, ਤੇ ਜਾਂ ਅਸੀਂ ਮਜ਼ਾਰਾਂ ਦੀਆਂ ਦਰਬਾਰਾਂ ਦੀਆਂ ਜਾ ਕੇ ਵਾਰਾਂ ਗਾਈਏ। ਇਹ ਕਈ ਢਾਡੀ ਵੀ ਉੱਥੇ ਜਾ ਕੇ ਵਾਰਾਂ ਗਾ ਰਹੇ ਆ।
ਕਈ ਕਥਾ ਕਰਦੇ ਆ। ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜੇ ਅੱਡ, ਉਹ ਸਤਿਕਾਰ ਅੱਡ ਹੋਣਾ ਚਾਹੀਦਾ ਹੈ। ਐਸਜੀਪੀਸੀ ਇਹ ਗੱਲ ਤੇ ਧਿਆਨ ਦੇਵੇ। ਬਾਕੀ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਏ, ਬਾਬਾ ਜੀ ਵੀ ਦੱਸ ਕੇ ਗਏ ਆ। ਥੋੜ੍ਹਾ ਜਿਹਾ ਆਪਾਂ ਇੱਕ ਵਿਸ਼ੇ ਦਾ ਧਿਆਨ ਲਿਆਈਏ, ਜਿੱਥੇ ਆਪਾਂ ਬਾਬਾ ਜੀਵਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬੇਟਾ ਕਹਿੰਦੇ, ਉਹ ਨਾ ਕਹੀਏ। ਰੰਗਰੇਟੇ ਗੁਰੂ ਕੇ ਬੇਟੇ, ਗੁਰੂ ਉਸ ਟਾਈਮ ਗੁਰੂ ਤੇਗ ਬਹਾਦਰ ਪਾਤਸ਼ਾਹ ਸੀਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਨੂੰ ਭਾਈ ਸਾਹਿਬ ਕਹਿੰਦੇ ਸੀਗੇ। ਤੇ ਸਾਰੇ ਚੜ੍ਹਦੀ ਕਲਾ 'ਚ ਰਹਿ ਕੇ ਜਿੱਥੇ ਆਪਾਂ ਬਾਬਾ ਜੀਵਨ ਸਿੰਘ ਦੀ ਗੱਲ ਕਰਨੀ ਆ, ਉੱਥੇ ਆਪਾਂ ਉਹਨਾਂ ਦੇ ਸਥਾਨ ਜਿਹੜਾ ਚਮਕੌਰ ਗੜ੍ਹੀ ਚੋਂ ਕੱਢਿਆ ਗਿਆ ਹੈ, ਉਹਦੀ ਆਪਾਂ ਲੜਾਈ ਲੜਨੀ ਆ। ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਹੈ, ਅਸੀਂ ਜਾਤਾਂ ਕੌਮਾਂ ਤੋਂ ਉੱਚਾ ਉੱਠਣਾ ਹੈ। ਦੇਖੋ, ਰੰਗਰੇਟਾ ਕੋਈ ਜਾਤ ਨਹੀਂ ਹੈਗੀ, ਨਾ ਮਜ਼੍ਹਬੀ ਸਿੱਖ ਕੋਈ ਜਾਤ ਆ। ਮਜ਼੍ਹਬੀ ਸਿੱਖ ਉਹ ਆ ਜਿਹੜਾ ਮਜ਼੍ਹਬ ਦਾ ਪੱਕਾ ਹੈ। ਜਿਵੇਂ ਭਾਈ ਤਾਰੂ ਸਿੰਘ ਨੇ ਖੋਪੜੀ ਲੁਹਾਤੀ, ਪਰ ਮਜ਼੍ਹਬ ਨਹੀਂ ਛੱਡਿਆ। ਭਾਈ ਮਨੀ ਸਿੰਘ ਲਾ ਲਓ, ਬਾਬਾ ਜੀਵਨ ਸਿੰਘ ਵਰਗਾ ਜਰਨੈਲ ਜਿਹਨੇ ਆਪਣੇ ਪਿਤਾ ਦਾ ਸੀਸ ਲਾ ਕੇ ਤੇ ਆਪਣਾ ਮਜ਼੍ਹਬ ਨਿਭਾਇਆ।
ਬੋਲੇ ਸੋ ਨਿਹਾਲ।
ਜੇ ਅਸੀਂ ਮਜ਼੍ਹਬੀ ਸਿੱਖ ਬਣਨਾ ਹੈ, ਜਾਤ ਦੇ ਆਧਾਰ ਤੇ ਅਸੀਂ ਮਜ਼੍ਹਬੀ ਸਿੱਖ ਨਹੀਂ ਬਣ ਸਕਦੇ। ਮਜ਼੍ਹਬੀ ਸਿੱਖ ਅਸੀਂ ਤਾਂ ਆ ਜੇ ਅਸੀਂ ਮਜ਼੍ਹਬ ਦੇ ਪੱਕੇ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਤਿਕਾਰ ਦਈਏ, ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ, ਇਹ ਪੀਰਾਂ ਫਕੀਰਾਂ ਤੋਂ ਦੂਰ ਹੋਈਏ, ਪਖੰਡਵਾਦ ਤੋਂ ਦੂਰ ਹੋਈਏ, ਤਾਂ ਅਸੀਂ ਗੁਰੂ ਦੇ ਮਜ਼੍ਹਬੀ ਸਿੱਖ ਆ, ਤਾਂ ਅਸੀਂ ਰੰਗਰੇਟੇ ਗੁਰੂ ਕੇ ਬੇਟੇ ਆ। ਤੇ ਨਾਲ ਹੀ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ, ਅੱਜ ਆਪਾਂ ਜਿੰਨੇ ਮਰਜ਼ੀ ਕੋਈ ਕਹੇ ਏਡਾ ਵੱਡਾ ਮੈਂ ਪ੍ਰਧਾਨ ਆ ਜਾਂ ਏਡੇ ਵੱਡੇ ਜਥੇਬੰਦੀ ਦਾ ਕੋਈ ਮੁਖੀ ਆ, ਪਰ ਜਿੰਨੀਆਂ ਵੀ ਸੰਪਰਦਾਵਾਂ ਪੰਜਾਬ ਦੇ ਵਿੱਚ, ਖਾਸ ਕਰਕੇ ਮਾਝੇ 'ਚ ਸਾਡੇ ਇੱਥੇ ਪ੍ਰਚਾਰਕ ਬੈਠੇ ਢਾਡੀ, ਜਿੰਨੇ ਵੀ ਤੁਹਾਡੇ ਅਲੱਗ-ਅਲੱਗ ਦਲ ਪੰਥ ਹੈ ਨਾ, ਸੰਪਰਦਾਵਾਂ, ਸਾਰਿਆਂ 'ਚ ਤੁਹਾਡੇ ਭਾਂਡੇ ਅਲੱਗ ਨੇ। ਸਾਰੇ ਧਿਆਨ ਦਿਓ। ਅਸੀਂ ਕਹਿ ਤੇ ਦੇਨੇ ਅਸੀਂ ਏਡੀ ਵੱਡੀ ਜਥੇਬੰਦੀ ਚਲਾ ਰਹੇ ਆ, ਏਡੀ ਸੰਸਥਾ ਚਲਾ ਰਹੇ ਆ, ਕਦੀ ਅੱਜ ਤੱਕ ਇਹ ਧਿਆਨ ਦਿੱਤਾ ਹੈ ਵੀ ਤੁਹਾਡੀਆਂ ਕੌਮਾਂ ਦੇ ਨਾਲ ਅੱਜ ਸੰਪਰਦਾਵਾਂ ਕਈਆਂ 'ਚ ਭਾਂਡੇ ਅਲੱਗ ਪਏ ਨੇ ਹਜੇ ਤੱਕ? ਹਜੇ ਤੱਕ ਰੋਟੀ ਦੀ ਸਾਂਝ ਕੋਈ ਨਹੀਂ, ਹਜੇ ਤੱਕ ਬੇਟੀ ਦੀ ਸਾਂਝ ਕੋਈ ਨਹੀਂ। ਜਿਹੜੇ ਹਿਸਾਬ ਨਾਲ ਇਹਨਾਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਨੂੰ ਤੋੜਿਆ ਸੀ, ਉਹ ਵੀ ਅਕਾਲ ਤਖਤ ਸਾਹਿਬ ਤੇ ਗਿਆ ਸੀ ਵੀ ਮੈਨੂੰ ਅੰਮ੍ਰਿਤ ਛਕਾਓ, 10 ਲੱਖ ਬੰਦਾ ਲੈ ਕੇ। ਉਦੋਂ ਵੀ ਉਹਨੇ ਇਹੀ ਕੋਈ ਗੱਲ ਰੱਖੀ ਸੀ ਵੀ ਰੋਟੀ ਬੇਟੀ ਦੀ ਸਾਂਝ ਕਰੋ ਤੇ ਤਾਂ ਮੈਂ ਗੁਰੂ ਘਰ 'ਚ ਅੰਮ੍ਰਿਤ ਛਕ ਕੇ ਸਿੰਘ ਸਜਣਾ। 10 ਲੱਖ ਬੰਦਾ ਲੈ ਕੇ ਗਿਆ ਸੀ। ਉਦੋਂ ਵੀ ਇਹਨਾਂ ਰੋਟੀ ਬੇਟੀ ਦੀ ਸਾਂਝ ਨਹੀਂ ਕੀਤੀ। ਅੱਜ ਵੀ ਸੰਪਰਦਾਵਾਂ 'ਚ, ਠੇਕੇਦਾਰਾਂ 'ਚ, ਇਹਨਾਂ 'ਚ ਉਹੀ ਕੰਮ ਚੱਲ ਰਿਹਾ। ਅੱਜ ਵੀ ਜਥੇਬੰਦੀਆਂ 'ਚ ਭਾਂਡੇ ਅਲੱਗ ਅਲੱਗ ਆ। ਇੱਥੇ ਸਾਡੇ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਵਾਲੇ ਦਲ ਪੰਥ, ਤੁਹਾਨੂੰ ਪਤਾ ਸਾਰਿਆਂ ਨੂੰ, ਬਾਬਾ ਬਕਾਲਾ ਸਾਹਿਬ ਵਾਲੇ ਲਾ ਲਓ, ਬੁੱਢੇ ਦਾ ਲਾ ਲਓ, ਜਿੰਨੀਆਂ ਭੁੱਚੋ ਵਾਲਾ ਸੰਤ ਪਖੰਡੀ ਤੁਸੀਂ ਵੇਖਿਆ 4 ਦਿਨ ਪਹਿਲੋਂ, ਆਪਣੇ ਮੁੱਦੇ ਤੋਂ ਉੱਠਣ ਲਈ ਉਹਨੇ ਇਹ ਕਹਿਤਾ ਸੀ ਵੀ ਤੁਹਾਡੇ ਤੇ ਹਰਮੰਦਰ ਸਾਹਿਬ ਦੇ ਵਿੱਚ ਵੀ ਬਾਟਾ ਅਲੱਗ ਸੀ, ਸਰੋਵਰ ਅਲੱਗ ਸੀ, ਭਾਂਡੇ ਅਲੱਗ ਸੀ, ਖੂਹ ਅਲੱਗ ਸੀ। ਤੇ ਇੱਥੇ ਮਾਝੇ ਦੇ ਵਿੱਚ ਕਿੰਨੀਆਂ ਸੰਪਰਦਾਵਾਂ ਹੈ। ਦੇਖੋ, ਸਾਰੇ ਤੁਸੀਂ ਉੱਥੇ ਜਾਂਦੇ ਮੱਥਾ ਟੇਕਣ, ਬਾਬਾ ਬਿਧੀ ਚੰਦ ਜੀ ਬੜੇ ਸਤਿਕਾਰਯੋਗ, ਪਰ ਉੱਥੇ ਅੱਜ ਵੀ ਤੁਹਾਡੇ ਗਰੀਬ ਲੋਕਾਂ ਦੇ ਭਾਂਡੇ ਅਲੱਗ ਆ। ਅੱਜ ਵੀ ਤੁਸੀਂ ਚੱਲ ਜਾਓ ਤੇ ਤੁਹਾਨੂੰ ਲੰਗਰ ਤੇ ਰੋਟੀ ਨਹੀਂ ਪਕਾਉਣ ਦੇਣਗੇ। ਹੋਰ ਜਥੇਬੰਦੀਆਂ 'ਚ ਲਾ ਲਓ, ਕੱਲੀ ਅਸੀਂ ਇਹ ਨਾ ਕਹੀਏ ਵੀ ਅਸੀਂ ਰੰਗਰੇਟੇ ਆ, ਸਾਡੀਆਂ ਜ਼ਮੀਰਾਂ ਜਾਗਦੀਆਂ। ਜਿੰਨਾ ਚਿਰ ਤੱਕ ਅਸੀਂ ਆਪਣੀ ਗੁਲਾਮੀ ਨਹੀਂ ਗਲੋਂ ਲਾਹੁੰਦੇ, ਓਨਾ ਚਿਰ ਤੱਕ ਤੁਹਾਡੀਆਂ ਕੋਈ ਆਜ਼ਾਦੀਆਂ ਨਹੀਂ, ਕੋਈ ਸਾਡੀਆਂ ਲੀਡਰੀਆਂ ਨਹੀਂ, ਕੋਈ ਅਸੀਂ ਜਿਹੜੇ ਮਹਾਂਕਾਲ ਬਣ ਕੇ ਅਸੀਂ ਜੋ ਮਰਜ਼ੀ ਕਹਿ ਲਈਏ, ਜਿੰਨਾ ਚਿਰ ਅਸੀਂ ਗੁਲਾਮੀ ਗਲੋਂ ਲਾਹ ਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਬਹਾਲ ਕਰਾਉਣੀ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਲਾਈ ਸੀ। ਰੋਟੀ ਬੇਟੀ ਦੀ ਸਾਂਝ ਕੀਤੀ, ਬਾਟੇ ਦੀ ਸਾਂਝ ਕੀਤੀ ਤੇ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ। ਅੱਜ ਸਾਡੇ ਹੀ ਕੱਲ੍ਹ ਬੁੱਢੇ ਦਲ ਦੇ ਇੱਕ ਜਥੇਦਾਰ ਕਹਿ ਰਹੇ ਸੀ, ਸ਼ਾਇਦ ਗੁਰਵਿੰਦਰ ਸਿੰਘ ਨਾਂ ਉਹਨਾਂ ਦਾ, ਵੀ ਬਾਟਾ ਤੇ ਅਲੱਗ ਹੈ ਹੀ ਨਹੀਂ, ਬਾਟੇ ਦੋ ਅਲੱਗ ਏ, ਬੀਬੀਆਂ ਦਾ ਅੱਡ ਤੇ ਸਿੰਘਾਂ ਦਾ ਅੱਡ। ਅੱਜ ਤੱਕ ਕਿਸੇ ਇਤਿਹਾਸ 'ਚ ਨਹੀਂ ਸੁਣਿਆ। ਤੁਸੀਂ ਜਾਤ ਦੇ ਆਧਾਰ ਤੇ ਭਾਂਡੇ ਅਲੱਗ ਕਰਦੇ ਜੇ, ਜਾਤ ਦੇ ਆਧਾਰ ਤੇ ਬਾਟੇ ਦੋ ਕਰਦੇ ਜੇ। ਸਾਡੀ ਲੜਾਈ ਇਹ ਆ ਤੇ ਤਕੜੇ ਹੋ ਕੇ ਅਸੀਂ ਲੜਾਈ ਲੜਦੇ ਪਏ ਆ, ਕਿਉਂਕਿ ਜਦੋਂ ਵੀ ਕੋਈ ਖਾਲਸਾ ਪੰਥ ਜੰਗ ਦੇ ਵਿੱਚ, ਮੈਦਾਨ ਦੇ ਵਿੱਚ ਉਤਰਦਾ ਹੈ, ਤੇ ਉਹ ਹਰ ਵੇਲੇ ਤਿਆਰ ਬਰ ਤਿਆਰ ਹੋ ਕੇ ਉਤਰਦਾ ਹੈ। ਕਦੇ ਖਾਲਸਾ ਪੰਥ ਕਿਸੇ ਤੇ ਚੜ੍ਹ ਕੇ ਨਹੀਂ ਜਾਂਦਾ। ਜਿਹੜਾ ਚੜ੍ਹ ਕੇ ਆ ਜਾਂਦਾ ਹੈ, ਖਾਲਸੇ ਦਾ ਫਰਜ਼ ਬਣਦਾ ਉਹਨੂੰ ਜਵਾਬ ਦੇਣ ਦਾ। ਤੇ ਆਪਾਂ ਤਕੜੇ ਹੋਈਏ। ਜਿੱਥੇ ਆਪਾਂ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦੀ ਗੱਲ ਕਰਦੇ ਆ, ਜਿੱਥੇ ਚਮਕੌਰ ਗੜ੍ਹੀ ਦੀ ਗੱਲ ਕਰਦੇ ਆ, ਉੱਥੇ ਅਸੀਂ ਇਹਨਾਂ ਸੰਪਰਦਾਵਾਂ ਦੇ ਵਿੱਚੋਂ ਜਾਤ ਪਾਤ ਦਾ ਕੋਹੜ ਕੱਢ ਕੇ ਤੇ ਇਹਨਾਂ ਦੀ ਧੌਣ ਦਾ ਕਿੱਲਾ ਕੱਢਣਾ ਹੈ ਵੀ ਖਾਲਸਾ ਪੰਥ ਕੀ ਚੀਜ਼ ਸੀਗਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਕੀ ਸੀ। ਇਸ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਇਸ ਬਾਟੇ ਦੀ ਲੜਾਈ ਲੜਨੀ ਆਪਾਂ। ਕਿਸੇ ਸਾਨੂੰ ਠੇਕੇਦਾਰ ਦੇ ਥੱਲੇ ਲੱਗਣ ਦੀ ਲੋੜ ਨਹੀਂ। ਜਿਹੜਾ ਵੀ ਕੋਈ ਜਰਨੈਲ ਕੌਮ ਦਾ ਪੰਥ ਲਈ ਕੰਮ ਕਰਦਾ ਹੈ, ਕੌਮ ਲਈ ਕੰਮ ਕਰਦਾ ਹੈ ਤੇ ਜਾਂ ਕੌਮ ਨੂੰ ਨਰਕ ਚੋਂ ਕੱਢਣ ਦੀ ਗੱਲ ਕਰਦਾ ਹੈ, ਤੇ ਤਕੜੇ ਹੋ ਕੇ ਆਪਾਂ ਸਹਿਯੋਗ ਕਰੀਏ। ਮਰੀਆਂ ਜ਼ਮੀਰਾਂ ਵਾਲਿਆਂ ਦਾ ਕਦੀ ਇਤਿਹਾਸ ਨਹੀਂ ਬਣਦਾ ਕਦੀ ਜ਼ਿੰਦਗੀ 'ਚ। ਤੁਹਾਡੇ 'ਚ ਜੇ ਬਾਬਾ ਜੀਵਨ ਸਿੰਘ ਦਾ ਖੂਨ ਹੈ, ਬਲੱਡ ਆ, ਤੇ ਉਹਨਾਂ ਵਰਗੇ ਬਣੀਏ ਆਪਾਂ ਯੋਧੇ ਤੇ ਆਪਣਾ ਹੱਕ ਲੈ ਕੇ ਤੇ ਜਿਹੜੀਆਂ ਦੱਬੀਆਂ ਕੁਚਲੀਆਂ ਕੌਮਾਂ ਪਹਿਲੇ ਟਾਈਮ ਤੇ ਕੀਤੀਆਂ ਸੀ ਇਹਨਾਂ ਠੇਕੇਦਾਰਾਂ ਨੇ, ਉਹੀ ਸਮਾਂ ਅੱਜ ਚੱਲਦਾ ਪਿਆ। ਜੇ ਤੁਸੀਂ ਆਪਣੀਆਂ ਕੌਮਾਂ ਨੂੰ ਨਰਕ ਚੋਂ ਬਾਹਰ ਕੱਢਣਾ ਹੈ, ਗੁਲਾਮੀ ਚੋਂ ਬਾਹਰ ਕੱਢਣਾ ਹੈ, ਤੇ ਤਕੜੇ ਹੋ ਕੇ ਤੁਰੀਏ ਆਪਾਂ ਤੇ ਇਹਨਾਂ ਠੇਕੇਦਾਰਾਂ ਦਾ ਗਲ ਫੜੀਏ ਵੀ ਤੁਹਾਨੂੰ ਦੱਸਦੇ ਤੁਸੀਂ ਬਾਟੇ ਦੋ ਅੰਮ੍ਰਿਤ ਦੇ ਤਿਆਰ ਕਿਹਨੇ ਕੀਤੇ ਤੇ ਕਿਹੜੇ ਜਰਨੈਲ ਨੇ ਬਣਾਏ। ਅਸੀਂ ਅੱਜ ਵੀ ਕਹਿੰਦੇ ਆ, ਭਾਵੇਂ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਆ, ਅਸੀਂ ਉਹਨਾਂ ਨੂੰ ਵੀ ਸਵਾਲ ਪੁੱਛਦੇ ਆ ਜਥੇਬੰਦੀਆਂ ਨੂੰ ਪੁੱਛਦੇ ਆ ਵੀ ਕਿਹੜਾ ਇਹੋ ਜਿਹਾ ਜਰਨੈਲ ਸੀ ਜਿਹਨੇ ਕੌਮ ਦਾ ਬੇੜਾ ਗਰਕ ਕੀਤਾ ਸੀ ਦੋ ਭਾਂਡਿਆਂ 'ਚ ਵੰਡ ਕੇ, ਜਾਤਾਂ ਪਾਤਾਂ 'ਚ ਵੰਡ ਕੇ। ਇਸ ਕਰਕੇ ਆਪਾਂ ਤਕੜੇ ਹੋਣਾ ਹੈ। ਜਿੱਥੇ ਆਪਾਂ ਇਹਨਾਂ ਠੇਕੇਦਾਰਾਂ ਨੂੰ ਸਵਾਲ ਪੁੱਛਣਾ ਹੈ, ਸੰਪਰਦਾਵਾਂ ਤੋਂ ਪੁੱਛਣਾ ਹੈ, ਉੱਥੇ ਐਸਜੀਪੀਸੀ ਨੂੰ ਵੀ ਪੁੱਛਣਾ ਹੈ ਵੀ ਕੀ ਤੁਸੀਂ ਮੱਥਾ ਟੇਕਣ ਗਏ ਸੀ, ਮਜ਼ਾਰਾਂ ਤੇ ਗਏ ਸੀ ਤੇ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਗਏ ਸੀ? ਤੇ ਜੇ ਅਸੀਂ ਮਜ਼ਾਰਾਂ ਨੂੰ ਮੱਥਾ ਟੇਕ ਸਕਦਾ ਖਾਲਸਾ ਪੰਥ, ਸਾਡਾ ਐਸਜੀਪੀਸੀ ਪ੍ਰਧਾਨ ਟੇਕ ਸਕਦਾ ਹੈ, ਕੀ ਅਸੀਂ ਸਾਰੀ ਸੰਗਤ ਨੂੰ ਕਹਿੰਦੇ ਵੀ ਤੁਸੀਂ ਮਜ਼ਾਰਾਂ ਤੇ ਜਾ ਕੇ ਮੱਥਾ ਟੇਕੋ? ਬਿਨਾਂ ਨਿਸ਼ਾਨ ਸਾਹਿਬ ਤੋਂ ਪ੍ਰਕਾਸ਼ ਕਿਵੇਂ ਹੋ ਗਿਆ ਉੱਥੇ? ਉੱਥੇ ਜੇ ਨਿਸ਼ਾਨ ਹੈ ਤੇ ਮੋਰ ਦੇ ਖੰਭ ਲਾਏ ਹੋਏ ਆ, ਕਿਉਂ ਉੱਥੇ ਖੰਡਾ ਨਹੀਂ ਲਾਇਆ ਗਿਆ? ਕਿਉਂ ਤੀਰ ਨਹੀਂ ਲਾਇਆ ਗਿਆ? ਜਿਹੜੀ ਉੱਥੇ ਬਿਲਡਿੰਗ ਆ, ਉੱਥੇ ਗੁਰੂ ਘਰ ਵਾਲਾ ਰੰਗ ਕੋਈ ਨਹੀਂ, ਹਰਾ ਰੰਗ ਕਿਹੜੇ ਗੁਰੂ ਘਰ 'ਚ ਹੁੰਦਾ ਦੱਸੋ? ਸਾਡਾ ਕਿਸੇ ਪੀਰ ਨਾਲ, ਕਿਸੇ ਫਕੀਰ ਨਾਲ ਕੋਈ ਵਿਰੋਧ ਨਹੀਂ, ਸਾਡਾ ਪਖੰਡਵਾਦ ਨਾਲ ਵਿਰੋਧ ਹੈ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ। ਕਿਸੇ ਪਖੰਡੀ ਨੂੰ ਨਾ ਅਸੀਂ ਮੰਨਦੇ, ਨਾ ਖਾਲਸਾ ਪੰਥ ਨਮਸਕਾਰ ਕਰਦਾ ਹੈ। ਬਾਕੀ ਜਿੰਨੀ ਵੀ ਸੰਗਤ ਇੱਥੇ ਸਾਰੀ ਆ, ਸਾਰਿਆਂ ਦਾ ਬੜਾ ਧੰਨਵਾਦ ਹੈ। ਜਿਵੇਂ ਬਾਬਾ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੇ ਸਮਾਗਮ ਕਰਾਇਆ ਹੈ,
ਬਾਬਾ ਕੁਲਜੀਤ ਸਿੰਘ ਅੰਮ੍ਰਿਤਸਰ ਦੇ ਜਥੇਦਾਰ,
ਬਾਬਾ ਕੁਲਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਜਥੇਦਾਰ ਜਿਹੜੇ ਇੱਥੇ,
ਜਸਵਿੰਦਰ ਸਿੰਘ ਤਰਨਤਾਰਨ ਤੋਂ,
ਜਸਵਿੰਦਰ ਸਿੰਘ ਜੀ ਤਰਨਤਾਰਨ ਤੋਂ, ਜਸਵੀਰ ਸਿੰਘ ਜੀ ਅੰਮ੍ਰਿਤਸਰ ਤੋਂ ਜਿਹੜੇ ਪਹਿਲੋਂ ਜਥੇਦਾਰ ਲਾਏ ਹੋਏ ਆ। ਬਾਕੀ ਜਿੰਨੀ ਵੀ ਸੰਗਤ ਬੈਠੀ ਆ, ਸਾਡੇ ਚਾਟੀਵਿੰਡ ਤੋਂ ਬੈਠੇ ਆ, ਬੜੀ ਚੜ੍ਹਦੀ ਕਲਾ ਸਥਾਨ ਜਿਹੜਾ ਉੱਥੇ ਭਾਈ ਗੁਰਦਿਆਲ ਸਿੰਘ ਜੀ ਆ, ਭਾਈ ਸਾਹਿਬ, ਮੈਂ ਸਾਰਿਆਂ ਦਾ ਨਾਂ ਨਹੀਂ ਜਾਣਦਾ, ਚਲੋ ਮਾਫ ਕਰਿਓ, ਪਰ ਸਾਰੇ ਸਤਿਕਾਰਯੋਗ ਆ। ਪਰ ਆਪਾਂ ਪੰਥ ਲਈ, ਕੌਮ ਲਈ, ਸਮਾਜ ਲਈ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਲੜਾਈ ਲੜਨੀ ਆ ਤੇ ਤਕੜੇ ਹੋ। ਸਮੁੱਚੀ ਸੰਗਤ ਜਿੰਨੀ ਵੀ ਆ, ਸਾਡੀਆਂ ਭੈਣਾਂ ਬੈਠੀਆਂ, ਸਾਰਿਆਂ ਦਾ ਇੱਥੇ ਆਉਣ ਤੇ ਬੜਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।